ਬੱਸ ਦੇ ਵਿੱਚ ਪਹਿਲਾਂ 52 ਸਵਾਰੀਆਂ ਸਫ਼ਰ ਕਰ ਸਕਦੀਆਂ ਸਨ, ਕਿਉਂਕਿ ਹੜਤਾਲ ਤੇ ਸਨ PRTC ਡਰਾਈਵਰ ਮੁਲਾਜ਼ਮ। ਹੁਣ ਕਿਤੇ ਨਾ ਕਿਤੇ ਸਰਕਾਰ ਨੇ ਗੱਲਬਾਤ ਲਈ ਸੱਦਾ ਦਿੱਤਾ ਹੈ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਰਾਹਤ ਆਮ ਲੋਕਾਂ ਨੂੰ ਮਿਲਣੀ ਸ਼ੁਰੂ ਹੋ ਜਾਵੇਗੀ। 52 ਸਵਾਰੀਆਂ ਹੁਣ ਜਿਹੜੀਆਂ ਇਹਨਾਂ PRTC ਦੀ ਬੱਸਾਂ ਦੇ ਵਿੱਚ ਸਫ਼ਰ ਕਰ ਸਕਣਗੀਆਂ।
ਵੀਰੇ, ਪਤਾ ਕੀ ਗੱਲ ਆ, ਹੁਣ 52 ਸੀਟਰ ਦੇ ਵਿੱਚ 100-100 ਸਵਾਰੀ ਬਹਿੰਦੀ ਹੈ, ਤੈਨੂੰ ਪਤਾ ਹੱਥ ਪਾਉਣ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ। ਇਹਦਾ ਹੱਥ ਉੱਥੋਂ ਛੁੱਟ ਜਾਂਦਾ, ਫਿਰ ਅਗਲਾ ਗਿਰ ਪੈਂਦਾ, ਫਿਰ ਡਰਾਈਵਰ ਤੇ ਕੰਡਕਟਰ ਦੇ ਗਾਲੇ ਲੱਗਦਾ, ਅਗਲਾ ਆਪਦੀ ਗਲਤੀ ਨਹੀਂ ਨਾ ਮੰਨਦਾ।
ਵੱਡੀ ਜ਼ਿੰਮੇਵਾਰੀ ਸੀ।
ਬਹੁਤ ਵੱਡੀ ਜ਼ਿੰਮੇਵਾਰੀ ਆ ਵੀਰੇ।
ਗੱਡੀਆਂ ਦੇ ਤੁਸੀਂ ਵੀਡੀਓ ਬਣਾ ਕੇ ਦੇਖ ਸਕਦੇ ਹੋ, ਟਾਇਰਾਂ ਦੀ ਕੀ ਹਾਲਤ ਹੈ। ਓਵਰਲੋਡ ਲੈ ਕੇ ਜਾਣਾ ਵੈਸੇ ਤਾਂ ਚਾਹੀਦਾ ਹੀ ਨਹੀਂ ਸਾਨੂੰ। ਫਿਰ ਵੀ ਅਸੀਂ ਪੰਜ ਚਾਰ ਸਵਾਰੀਆਂ ਵੀ ਚਲੋ ਸਾਡੇ ਹੀ ਪਰਿਵਾਰ ਨੇ ਜਿਹੜੇ ਰਾਤ ਨੂੰ ਖੱਜਲ ਖੁਆਰ ਹੁੰਦੇ ਨੇ, ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਜੇ ਪੰਜ ਪੰਜ ਚੜ੍ਹੀਆਂ ਤਾਂ ਚਾਰ ਗੱਡੀਆਂ 'ਚ 20 ਚੜ੍ਹ ਗਈਆਂ। ਅੱਡੇ ਤੇ ਨਹੀਂ ਭੀੜ ਲੱਗੂਗੀ ਤੇ ਲੋਕ ਘਰੋਂ ਘਰੀ ਪਹੁੰਚ ਸਕਣਗੇ।
ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦਾ ਕਿ ਹੁਣ ਫਾਇਦਾ ਆਵਾਮ ਨੂੰ ਹੋਣ ਵਾਲਾ ਹੈ, ਲੋਕਾਂ ਨੂੰ ਹੋਣ ਵਾਲਾ। ਜੀ ਹਾਂ, PRTC ਬੱਸ ਦੇ ਵਿੱਚ ਪਹਿਲਾਂ 52 ਸਵਾਰੀਆਂ ਸਫ਼ਰ ਕਰ ਸਕਦੀਆਂ ਸਨ, ਕਿਉਂਕਿ ਹੜਤਾਲ ਤੇ ਸਨ PRTC ਡਰਾਈਵਰ ਮੁਲਾਜ਼ਮ। ਤੇ ਹੁਣ ਕਿਤੇ ਨਾ ਕਿਤੇ ਸਰਕਾਰ ਨੇ ਗੱਲਬਾਤ ਲਈ ਸੱਦਾ ਦਿੱਤਾ ਹੈ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਰਾਹਤ ਆਮ ਲੋਕਾਂ ਨੂੰ ਮਿਲਣੀ ਸ਼ੁਰੂ ਹੋ ਜਾਵੇਗੀ, ਕਿਉਂਕਿ 52 ਸਵਾਰੀਆਂ ਹੁਣ ਜਿਹੜੀਆਂ ਇਹਨਾਂ PRTC ਦੀ ਬੱਸਾਂ ਦੇ ਵਿੱਚ ਸਫ਼ਰ ਕਰ ਸਕਣਗੀਆਂ। ਪਹਿਲਾਂ ਤਸਵੀਰ ਪਟਿਆਲਾ ਦੇ ਉਸ ਨਵੇਂ ਬੱਸ ਸਟੈਂਡ ਦੀ, ਜਿੱਥੇ ਕਿ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਸਫ਼ਰ ਕਰਦੇ ਨੇ। ਪਟਿਆਲਾ ਤੋਂ ਵੱਖੋ ਵੱਖ ਸ਼ਹਿਰ ਤੇ ਸੂਬਿਆਂ ਦੇ ਲਈ ਇਹਨਾਂ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਦੇ ਲਈ ਇੱਕ ਅਹਿਮ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਰਕਾਰ ਨੇ ਗੱਲਬਾਤ ਦੇ ਲਈ ਹੁਣ PRTC ਬੱਸ ਡਰਾਈਵਰਾਂ ਦੀ ਯੂਨੀਅਨ ਨੂੰ ਸੱਦਾ ਦਿੱਤਾ ਹੈ, ਗੱਲਬਾਤ ਲਈ ਰਾਜ਼ੀ ਹੋਏ ਨੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ 52 ਸਵਾਰੀਆਂ ਵਾਲਾ ਜਿਹੜਾ ਲੋਕਾਂ ਨੂੰ ਝਮੇਲਾ ਲੱਗਦਾ ਸੀ ਕਿ 52 ਸਵਾਰੀਆਂ ਤੋਂ ਵੱਧ ਬੱਸ ਦੇ ਵਿੱਚ PRTC ਦੇ ਵਿੱਚ ਨਹੀਂ ਬੈਠ ਸਕਦੇ, ਅਤੇ ਅਕਸਰ ਹੀ ਵੀਡੀਓ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਸਨ ਕਿ ਲੋਕ ਜਿਹੜੇ ਖੱਜਲ ਖੁਆਰ ਹੁੰਦੇ ਸਨ ਤੇ ਅਕਸਰ ਡਰਾਈਵਰ ਕੰਡਕਟਰ ਦੇ ਨਾਲ ਝਗੜਨਾ ਪੈਂਦਾ ਸੀ, ਖਾਸ ਕਰਕੇ ਲੇਡੀਜ਼ ਨੂੰ, ਕਿਉਂਕਿ ਔਖਾ ਹੁੰਦਾ ਸੀ ਕਿਤੇ ਨਾ ਕਿਤੇ ਆਉਣ ਜਾਣ ਦੇ ਲਈ ਲੋਕਾਂ ਦੇ ਲਈ। ਇਸ ਕਰਕੇ ਹੁਣ ਕਿਤੇ ਨਾ ਕਿਤੇ ਵੱਡਾ ਜਿਹੜਾ ਫਾਇਦਾ ਹੁਣ ਆਮ ਲੋਕਾਂ ਨੂੰ ਹੋਣ ਵਾਲਾ, ਰਾਹਤ ਲੋਕਾਂ ਨੂੰ ਹੋਣ ਵਾਲੀ ਹੈ, ਕਿਉਂਕਿ PRTC ਦੇ ਵੱਲੋਂ ਜਿਹੜਾ ਹੈਗਾ ਹੁਣ ਗੱਲਬਾਤ ਲਈ ਕੀਤਾ। ਸਾਡੇ ਨਾਲ ਭਰਾ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਣੇ ਆ, ਬੱਸ ਦੇ ਵਿੱਚ ਜਾ ਕੇ ਜ਼ਰੂਰ ਕਰ ਲੈਣੇ ਆ। ਸਾਡੇ ਨਾਲ ਵੀਰ ਆ। ਭਰਾ ਜੀ, ਯੂਨੀਅਨ ਨੂੰ ਸੱਦਾ ਦੇ ਦਿੱਤਾ ਗੱਲਬਾਤ ਦੇ ਲਈ ਤੇ ਕਿਹਾ ਜਾ ਰਿਹਾ ਕਿ ਹੁਣ ਜਿਹੜਾ 52 ਸਵਾਰੀਆਂ ਵਾਲਾ ਝਮੇਲਾ ਖਤਮ ਹੋ ਜਾਏਗਾ, ਕਿਵੇਂ ਦੇਖਦੇ ਹੋ?
ਵਧੀਆ ਵੀਰੇ, ਹੋ ਜੇ, ਜੇ ਲੋਕ ਪਰੇਸ਼ਾਨ ਹੁੰਦੇ ਨੇ ਹਨਾ, ਨਾਲੇ ਮੀਟਿੰਗ 'ਚ ਪਤਾ ਲੱਗ ਜੂ ਵੀ ਕੀ ਕਹਿੰਦੇ ਆ।
ਇਹ ਭਰਾ ਜੀ, ਸਵੇਰੇ ਸ਼ਾਮ ਬਿਠਾਉਣ ਦੀ ਗੱਲ ਹੋਈ ਹੈ ਹੁਣ?
ਹਾਂ ਜੀ।
ਤੇ ਭਰਾ, ਕਿਵੇਂ ਦੇਖਦੇ ਹੋ? ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਖੂਬ ਵੀਡੀਓ ਵਾਇਰਲ ਹੁੰਦੀਆਂ, ਲੜਾਈ ਝਗੜੇ ਵੀ ਹੁੰਦੇ ਨੇ, ਅਕਸਰ ਦੇਖਦਾ ਇਦਾਂ ਹੀ ਹੁੰਦਾ।
ਇਦਾਂ ਹੀ ਹੁੰਦਾ ਵੀਰੇ। ਪਤਾ ਕੀ ਗੱਲ ਆ, ਹੁਣ 52 ਸੀਟਰ ਦੇ ਵਿੱਚ 100-100 ਸਵਾਰੀ ਬਹਿੰਦੀ ਹੈ, ਤੈਨੂੰ ਪਤਾ ਹੱਥ ਪਾਉਣ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ ਟਾਕੀਆਂ 'ਚ।
ਇਹਦਾ ਹੱਥ ਉੱਥੋਂ ਛੁੱਟ ਜਾਂਦਾ, ਫਿਰ ਅਗਲਾ ਗਿਰ ਪੈਂਦਾ, ਫਿਰ ਡਰਾਈਵਰ ਤੇ ਕੰਡਕਟਰ ਦੇ ਗਾਲੇ ਲੱਗਦਾ, ਅਗਲਾ ਆਪਦੀ ਗਲਤੀ ਨਹੀਂ ਨਾ ਮੰਨਦਾ। ਇਹ ਚੱਕਰ ਆ।
ਇੱਕ ਵੱਡੀ ਜ਼ਿੰਮੇਵਾਰੀ ਸੀ।
ਬਹੁਤ ਵੱਡੀ ਜ਼ਿੰਮੇਵਾਰੀ ਆ ਵੀਰੇ, ਕਿਸੇ ਦੇ ਸੱਟ ਫੇਟ ਵੱਜਦੀ ਆ ਫੇਰ ਔਖਾ ਹਨਾ।
ਇਹ ਕਿਤੇ ਨਾ ਕਿਤੇ ਤੁਹਾਡੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਹੋਏਗੀ, ਇਸ ਦੀ ਖੁਸ਼ੀ ਹੈ?
ਖੁਸ਼ੀ ਤਾਂ ਹੈ ਵੀਰੇ ਹਨਾ, ਗੱਲ ਹਾਂ, ਲੋਕਾਂ ਨੂੰ ਵੀ ਫਾਇਦਾ ਹੋਊਗਾ ਨਾਲ। ਹੈਰਾਨ ਹੀ ਹੁੰਦੇ ਸੀ ਨਾਲੇ ਲੋਕ ਵੀ ਇੰਨੇ ਹਨਾ, ਭਰੀ ਹੋਈ ਬੱਸ 'ਚ ਕਿਸੇ ਤੋਂ ਸਫ਼ਰ ਨਹੀਂ ਕੀਤਾ, ਇਹ ਔਖਾ ਹੀ।
ਤੁਹਾਨੂੰ ਵੀ ਕਿਤੇ ਨਾ ਕਿਤੇ ਮਾੜਾ ਲੱਗਦਾ ਹੋਵੇਗਾ ਸਵਾਰੀ ਨੂੰ ਛੱਡ ਕੇ ਜਾਣਾ?
ਲੱਗਦਾ ਤਾਂ ਹੈਗਾ ਹੀ ਵੀਰੇ, ਫਿਰ ਕਿਸੇ ਨੇ ਕਿੱਥੇ ਪਹੁੰਚਣਾ ਹੁੰਦਾ, ਕਦੇ ਕਿਸੇ ਨੇ ਕਿਤੇ, ਡਿਊਟੀ ਵਾਲੇ ਵਿੱਚ ਰਹਿ ਜਾਂਦੇ ਨੇ ਵੀਰ, ਤਾਂ ਕਰਕੇ ਆ।
ਤੁਹਾਡਾ ਕਿਹੜਾ ਰੂਟ ਆ ਭਰਾ?
ਮੇਰਾ ਵੀਰੇ ਬਠਿੰਡਾ ਚੰਡੀਗੜ੍ਹ।
ਬਠਿੰਡਾ ਚੰਡੀਗੜ੍ਹ, ਬਿਲਕੁਲ। ਇਹ ਸਵਾਰੀਆਂ ਸਨ। ਸਰ, ਇੱਕ ਥੋੜਾ ਝਮੇਲਾ ਥਾ, ਮਤਲਬ 52 ਸਵਾਰੀ ਤੋਂ ਵੱਧ ਨਹੀਂ ਬਿਠਾਇਆ ਜਾਣਾ ਸੀ, ਪਰ ਹੁਣ ਸਰਕਾਰ ਨੇ ਗੱਲਬਾਤ ਲਈ ਬੁਲਾ ਲਿੱਤਾ ਗਿਆ ਤੇ 52 ਸਵਾਰੀਆਂ ਤੋਂ ਵੱਧ ਬਿਠਾ ਸਕਣ, ਕਿਵੇਂ ਦੇਖਦੇ ਹੋ?
ਵੈਸੇ ਇਹਦੇ ਨਾਲ ਥੋੜਾ ਜਿਹਾ ਇਹ ਹੈ ਵੀ ਰੋਡਵੇਜ਼ ਜੋ ਬੱਸਾਂ ਵਾਲਿਆਂ ਨੂੰ ਜ਼ਰੂਰ ਫਾਇਦਾ ਹੋਏਗਾ, ਪਰ ਸਵਾਰੀਆਂ ਦੀ ਜਿਹੜੀ ਹੈ ਸਹੂਲਤ ਹੈ ਇਹਦੇ ਨਾਲ, ਪਰ ਦਿੱਕਤ ਵੀ ਹੈ। ਜੇ ਸੀਟ ਨਾ ਮਿਲੇ, ਇੰਨੀ ਦੂਰ ਖੜ ਕੇ ਜਾਣਾ ਵੀ ਸਵਾਰੀਆਂ ਲਈ ਬਹੁਤ ਔਖਾ ਹੈ।
ਰਾਹਤ ਮੰਨਦੇ ਹੋ ਜਿਹੜੀ ਹੁਣ ਗੱਲਬਾਤ ਹੋਈ, 52 ਪਲੱਸ ਹੋ ਜਾਣਾ, ਕਿਉਂਕਿ ਪਹਿਲਾਂ ਬਿਠਾ ਨਹੀਂ ਸਕਦੇ ਸਨ?
52 ਪਲੱਸ ਕੋਈ ਲਿਮਟ ਹੋਣੀ ਚਾਹੀਦੀ ਹੈ। ਇਹ ਨਹੀਂ ਵੀ 52 ਦੀਆਂ 100 ਸਵਾਰੀਆਂ ਬਿਠਾ ਲਓ, ਉਹਦੇ ਨਾਲ ਜਿਹੜਾ ਹੈ ਦੂਜੀਆਂ ਸਵਾਰੀਆਂ ਵੀ ਪਰੇਸ਼ਾਨ ਹੋਣਗੀਆਂ ਤੇ ਜਿਹੜੇ ਸਵਾਰੀਆਂ ਜਾਣ ਵਾਲੀਆਂ ਨੇ ਉਹ ਵੀ ਪਰੇਸ਼ਾਨ ਹੋਣਗੀਆਂ। ਵੀ ਉਹਦੀ ਕੋਈ ਲਿਮਟ ਹੋਣੀ ਚਾਹੀਦੀ ਹੈ ਜ਼ਰੂਰ।